ਇਟਲੀ ਦੀ ਨਾਗਰਿਕਤਾ ਲਈ 5 ਸਾਲ ਦਾ ਹੋਵੇ ਸਮਾਂ ਸਮੇਤ 5 ਮੁੱਦਿਆਂ ਉੱਪਰ ਇਟਲੀ ਵਿੱਚ 8 ਅਤੇ 9 ਜੂਨ ਨੂੰ ਹੋਵੇਗਾ ਜ਼ਮੀਨੀ ਪੱਧਰ ਤੇ ਹੋ ਰਿਹਾ ਰੈਫਰੈਂਡਮ। ਸੰਵਿਧਾਨਕ ਅਦਾਲਤ ਦੀ ਪੜਤਾਲ ਵਿੱਚੋਂ 5 ਸਵਾਲ ਹੋ ਚੁੱਕੇ ਹਨ ਪਾਸ। ਨਾਗਰਿਕਤਾ ਤੋਂ ਲੈ ਕੇ ਕੰਮ ਦੀ ਦੁਨੀਆ ਤੱਕ 5 ਮੰਗਾਂ ਨੂੰ ਲੈ ਕੇ ਇਟਲੀ ਵਿੱਚ 8 ਅਤੇ 9 ਜੂਨ ਨੂੰ ਰੈਫਰੈਂਡਮ, ਜਿਸ ਵਿੱਚ ਜ਼ਮੀਨੀ ਪੱਧਰ ਤੇ VOTING ਹੋਵੇਗੀ। ਇਹਨਾਂ ਮੰਗਾਂ ਨੂੰ ਸੰਵਿਧਾਨਕ ਅਦਾਲਤ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ। ਇਹਨਾਂ ਵਿੱਚੋਂ ਦਰਜਨਾਂ ਜਨਤਕ ਐਸੋਸੀਏਸ਼ਨਾਂ ਦੇ CGIL ਨਾਲ ਮਿਲ ਕੇ ਪ੍ਰਸਤਾਵਿਤ ਕੀਤੇ ਗਏ ਸਨ, ਜਿਸ ਨੂੰ 6,37,000 ਦਸਤਖਤ ਇਕੱਠੇ ਕੀਤੇ ਗਏ ਸਨ। 8 ਤੇ 9 ਜੂਨ ਨੂੰ CGIL ਦੁਆਰਾ ਉਠਾਏ ਗਏ ਕੁਝ ਸਵਾਲਾਂ ਦਾ ਉਦੇਸ਼ ਨੌਕਰੀਆਂ ਦੇ ਐਕਟ ਵਿੱਚ ਸੁਧਾਰ ਕਰਨਾ ਹੈ, ਜੋ ਕਿ ਰੇਂਸੀ ਸਰਕਾਰ ਦੁਆਰਾ 2015 ਤੇ 16 ਦੇ ਵਿਚਕਾਰ ਵੱਖ-ਵੱਖ ਵਿਧਾਨਕ ਉਪਾਵਾਂ ਨਾਲ ਲਾਗੂ ਕੀਤੇ ਗਏ ਕੰਮ ਦੀ ਦੁਨੀਆ ਵਿੱਚ ਇੱਕ ਸੁਧਾਰ ਹੈ। ਹੇਠ ਲਿਖੀਆਂ 5 ਮੰਗਾਂ ਜਿਸ ਲਈ ਇਹ ਇਤਿਹਾਸਕ ਰੈਫਰੈਂਡਮ ਹੋ ਰਿਹਾ ਹੈ, ਇਸ ਸੰਬੰਧੀ ਵਧੇਰੇ ਜਾਣਕਾਰੀ ਦੇ ਰਹੀ ਹੈ ਸਹਾਇਕ ਪ੍ਰਧਾਨ ਕਮੇਟੀ ਸਿਟੀਜ਼ਨਸ਼ਿਪ ਰੈਫਰੈਂਡਮ ਦੀਪਿਕਾ ਸੱਲਣ।
Solo andare, fare la fila, prendere la matita, essere in quel seggio. E ho fatto la mia scelta. Ma è così banale, ragazzi. Ma è così potente, perché in quel momento io mi sono sentita visibile in quel paese, a dire: io quelle politiche non me le voglio subire più, non voglio più che sulla nostra pelle, soprattutto di noi persone razzializzate, migranti, si faccia la politica, si facciano le campagne, che continuamente veniamo sfruttati nei campi dei pomodori, nei campi dell'agricoltura.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਦੀਪਿਕਾ ਸੱਲਨ, ਕੋ-ਪ੍ਰੈਜ਼ੀਡੈਂਟ ਰੈਫਰੈਂਡਮ cittadinanza ਦੀ ਕਮੇਟੀ ਦਾ ਤੇ ਪ੍ਰੈਜ਼ੀਡੈਂਟ ਆਫ ਐਸੋਸੀਏਸ਼ਨ Dalla Parte Giusta della Storia। 8-9 ਜੂਨ ਨੂੰ ਇਟਲੀ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਵੋਟਾਂ ਪੈਣੀਆਂ ਨੇ, ਇਲੈਕਸ਼ਨ। ਸਾਰੇ ਨਾਗਰਿਕਾਂ ਨੂੰ ਇਹ ਬੇਨਤੀ ਆ ਕਿ ਜ਼ਰੂਰ ਵੋਟ ਪਾਉਣ ਜਾਈਓ, ਸਪੈਸ਼ਲੀ ਜਿਨ੍ਹਾਂ ਨੂੰ ਇਟਾਲੀਅਨ ਸਿਟੀਜ਼ਨਸ਼ਿਪ ਇਹਨਾਂ ਸਾਲਾਂ ਵਿੱਚ ਮਿਲ ਚੁੱਕੀ ਆ, ਕਿਉਂਕਿ ਉਹਨਾਂ ਦਿਨਾਂ ਨੂੰ ਤੁਸੀਂ 5 ਟੌਪਿਕਾਂ ਤੇ ਵੋਟ ਪਾਣੀ ਆ, ਜਿਹੜੇ ਕਿ ਕੰਮ ਦੇ ਰਿਲੇਟਡ ਨੇ। ਕੰਮ ਦੇ ਵਿੱਚ contratto, short contratto ਨਾ ਹੋਣ, ਕੰਮ ਦੇ ਵਿੱਚ ਪੂਰੇ ਸਿਕਿਉਰਿਟੀ ਦੇ ਰੂਲ ਫੋਲੋ ਕੀਤੇ ਜਾਣ, ਬਿਨਾਂ ਗੱਲੋਂ ਕੰਮ ਤੋਂ ਕਿਸੇ ਨੂੰ ਜੇ ਕੱਢਿਆ ਜਾਵੇ, ਉਹਨੂੰ ਸਹੀ ਤਰੀਕੇ ਦੇ ਨਾਲ ਉਹਨੂੰ ਦੁਬਾਰਾ ਕੰਮ ਤੇ ਲਿਆ ਜਾਵੇ, ਉਹਨੂੰ ਪੈਸੇ ਉਸ ਹਿਸਾਬ ਦੇ ਨਾਲ ਮਿਲਣ। ਤੇ ਜਿਹੜਾ ਪੰਜਵਾਂ ਸਵਾਲ ਹੋਵੇਗਾ, ਉਹ ਹੈਗਾ ਆ ਜਿਹੜਾ ਸਿਟੀਜ਼ਨਸ਼ਿਪ ਦਾ legge ਉਹਨੂੰ ਚੇਂਜ ਕਰਨ ਲਈ, ਜਿਹੜਾ ਕਿ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ 10 ਸਾਲ ਚਾਹੀਦੇ ਨੇ ਕਿ ਰੈਜ਼ੀਡੈਂਸੀ ਦੇ domanda apply ਕਰਨ ਲਈ। ਜੇ ਰੈਫਰੈਂਡਮ ਪਾਸ ਹੋ ਗਿਆ, ਉਹ legge ਕੱਟ ਕੇ ਆਪਾਂ 5 ਸਾਲ ਤੋਂ ਫਿਰ domanda ਕਰ ਸਕਾਂਗੇ ਰੈਜ਼ੀਡੈਂਸ ਲਈ। ਸੋ ਸਾਰਿਆਂ ਨੂੰ ਇਹੀ ਅਪੀਲ ਆ ਕਿ ਤੁਸੀਂ ਜ਼ਰੂਰ ਵੋਟ ਪਾਉਣ ਜਾਈਓ, ਆਪਣਾ ਇਟਲੀ ਦਾ ਵੋਟ ਕਾਰਡ ਯੂਜ਼ ਕਰੋ ਤੇ 8-9 ਜੂਨ ਨੂੰ ਹਰ ਕਮੂਨੇ ਦੇ ਵਿੱਚ, ਹਰ ਆਪਣੇ ਸੈਕਸ਼ਨ ਦੇ ਵਿੱਚ ਵੋਟ ਜ਼ਰੂਰ ਪਾਉਣ ਜਾਈਓ, ਤਾਂ ਕਿ ਤੁਸੀਂ ਵੀ ਅਗਲੇ ਜਿਹੜੇ ਆਉਣ ਵਾਲੀ ਪੀੜ੍ਹੀਆਂ, ਉਹਨਾਂ ਨੂੰ ਉਹੀ ਸਫ਼ਰ ਨਾ ਕਰਨਾ ਪਵੇ ਜਿਹੜਾ ਸਾਨੂੰ ਕਰਨਾ ਪਿਆ permesso di soggiorno ਦੇ ਲਈ, questura ਦੇ ਵਿੱਚ ਜਾ ਕੇ ਕੀ ਕੀ ਹੁੰਦਾ ਆ, ਕਿੰਨੀਆਂ ਲਾਈਨਾਂ ਲੱਗਣੀਆਂ ਪੈਂਦੀਆਂ, ਕਿੰਨੇ ਪੇਪਰ, ਕਿੰਨੇ ਡਾਕੂਮੈਂਟ ਮੰਗਦੇ ਨੇ ਤੇ ਕੰਮ ਦੇ ਵੀ ਸਾਡੇ ਕੀ ਹਾਲਾਤ ਨੇ। ਸੋ ਇਹ ਸਾਰੀਆਂ ਗੱਲਾਂ ਲਈ 8-9 ਜੂਨ ਨੂੰ ਪੰਜਾਂ ਸਵਾਲਾਂ ਤੇ ਜ਼ਰੂਰ ਹਾਂ ਭਰ ਕੇ ਸੀ ਸਾਰਿਆਂ ਤੇ ਲਿਖਿਓ। Thank you ਜੀ।